ਇਸੇ ਦੌਰਾਨ ਹੀ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਇੱਕ ਉਸ ਅਖੌਤੀ ਪੱਤਰਕਾਰ ਦਾ ਚਮਚਾ ਪਤਾ ਨਹੀਂ ਕਿੱਥੇ ਬੈਠਾ। ਮੈਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਉਹ ਕਿਸੇ ਘੁਰਨੇ ਘੁਰਨੇ ਕਿਸੇ ਖੁੱਡ ਖੁੱਡ ਦੇ ਵਿੱਚ ਬੈਠਾ, ਕਿਉਂਕਿ ਜੇ ਉਹ ਬੰਦਾ ਇੱਥੇ ਦਾ ਹੁੰਦਾ ਜਾਂ ਇੱਥੇ ਰਹਿਣ ਵਾਲਾ ਹੁੰਦਾ ਨਾ, ਤੇ ਉਹ ਸਾਹਮਣੇ ਆ ਕੇ ਗੱਲ ਕਰਦਾ, ਚੈਨਲਾਂ ਦੇ ਵਿੱਚ ਗੱਲ ਕਰਦਾ। ਸੋ ਮੈਂ ਉਸ ਲਾਹਣਤੀ ਨੂੰ ਦੱਸਣਾ ਚਾਹੁੰਦਾ ਕਿ ਤੂੰ ਜਿਹੜਾ ਕਹਿ ਰਿਹਾ ਵੀ ਜਤਿੰਦਰ ਗੌਰਵ ਭਈਆ, ਉਹ ਭਈਏ ਭਾਈ ਤੁਸੀਂ ਬਣੇ ਹੋ ਬਾਹਰ ਵਿਦੇਸ਼ਾਂ ਵਿੱਚ ਜਾ ਕੇ, ਤੁਸੀਂ ਭਈਏ ਬਣੇ ਹੋ ਔਰ ਲੋਕ ਤੁਹਾਨੂੰ ਦੱਸਦੇ ਵੀ ਪੰਜਾਬ ਦੇ ਭਈਏ ਆ। ਔਰ ਜਤਿੰਦਰ ਮਸੀਹ ਗੌਰਵ ਪੰਜਾਬ ਦੀ ਧਰਤੀ ਦਾ ਜੰਮਪਲ ਆ ਔਰ ਅਸੀਂ ਵੀ ਪੰਜਾਬ ਦੀ ਧਰਤੀ ਦੇ ਜੰਮਪਲ ਆ। ਜਿਹੜੀ ਪੰਜਾਬ ਦੀ ਕਣਕ ਤੁਸੀਂ ਖਾਂਦੇ ਹੋ, ਉਹੀ ਅਸੀਂ ਖਾਂਦੇ ਹਾਂ। ਜਿਹੜਾ ਪਾਣੀ ਤੁਸੀਂ ਪੀਂਦੇ ਹੋ, ਉਹੀ ਪਾਣੀ ਅਸੀਂ ਪੀਂਦੇ ਹਾਂ। ਤੁਹਾਡੀਆਂ ਰਗਾਂ ਦੇ ਵਿੱਚ ਕੋਈ ਹੋਰ ਖੂਨ ਨਹੀਂ ਦੌੜਦਾ, ਇਹੋ ਹੀ ਦੌੜਦਾ ਤੇ ਸਾਡੀਆਂ 'ਚ ਵੀ ਇਹੋ ਹੀ ਦੌੜਦਾ। ਸੋ ਮੈਂ ਇਸ ਲਾਹਣਤੀ ਨੂੰ ਦੱਸਣਾ ਚਾਹੁੰਦਾ ਕਿ ਤੂੰ ਕਹਿੰਦਾ ਕਿ ਮੈਂ ਤੇਰੀਆਂ ਨਾਸਾਂ ਪਾੜ ਦੂੰਗਾ, ਤੇਰੀਆਂ ਅੱਗੇ ਪਿੱਛੇ ਸਾਰਾ ਕੁਝ ਤੂੰ ਨੁਕਸਾਨ ਪਹੁੰਚਾਏਂਗਾ। ਉਹ ਇਹ ਤੁਹਾਡੀ ਓਛੀ ਮਾਨਸਿਕਤਾ ਆ, ਤੁਸੀਂ ਇਹਦੇ ਤੋਂ ਇਲਾਵਾ ਹੋਰ ਕੁਝ ਕਰ ਵੀ ਨਹੀਂ ਸਕਦੇ। ਜੇ ਤੁਸੀਂ ਇੰਨਾ ਹੀ ਕਰਦੇ ਹੁੰਦੇ ਨਾ, ਤੇ ਤੁਹਾਡੇ ਪ੍ਰਚਾਰ ਪ੍ਰਸਾਰ ਦੀ ਜਿਹੜੀ ਲਹਿਰ ਆ ਉਹ ਦੌੜੀ ਹੁੰਦੀ। ਤੁਸੀਂ ਹਮੇਸ਼ਾ ਮਜਲੂਮ ਲੋਕਾਂ ਦੇ ਉੱਤੇ ਜ਼ੁਲਮ ਢਾਇਆ, ਹਮੇਸ਼ਾ ਤੁਸੀਂ ਨੀਵੀਂ ਜਾਤ ਵਾਲਿਆਂ ਨੂੰ ਉਹਨਾਂ ਦੀ ਉਹਨਾਂ ਨੂੰ ਤੁਸੀਂ ਟਿੱਚ ਜਾਣ ਕੇ ਉਹਨਾਂ ਨੂੰ ਤੁਸੀਂ ਨਿੰਦਿਆ, ਤਾਂ ਹੀ ਤਾਂ ਲੋਕ ਤੁਹਾਡੇ ਕੋਲੋਂ ਘ੍ਰਿਣਾ ਕਰਦੇ ਆ, ਤੇਰੇ ਵਰਗੀ ਮਾਨਸਿਕਤਾ ਵਾਲੇ ਲੋਕਾਂ ਕੋਲੋਂ। ਜਿਹੜਾ ਅਸਲੀ ਗੁਰੂ ਦਾ ਸਿੱਖ ਆ, ਜਿਹੜਾ ਗੁਰੂਆਂ ਦੇ ਲੜ ਲੱਗਿਆ ਹੋਇਆ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਫਲਸਫੇ ਦੇ ਉੱਤੇ ਜਿਹੜੇ ਸਿੱਖ ਪਹਿਰਾ ਦਿੰਦੇ ਆ, ਉਹ ਮਜਲੂਮਾਂ ਦੀ ਰੱਖਿਆ ਕਰਦੇ ਆ, ਉਹਨਾਂ ਨੂੰ ਗਲ ਨਾਲ ਲਾਉਂਦੇ ਆ। ਪਰ ਤੇਰੇ ਵਰਗੇ ਜਿਹੜੇ ਅਖੌਤੀ ਤੇ ਸ਼ਰਾਰਤੀ ਲੋਕ ਆ, ਇਹ ਭਾਈਚਾਰਕ ਸਾਂਝ ਨੂੰ ਤੋੜਨ ਵਾਲੇ ਹਮੇਸ਼ਾ ਬਿਆਨ ਦਿੰਦੇ ਨੇ। ਔਰ ਮੈਂ ਹੈਰਾਨ ਆ ਪੰਜਾਬ ਦੀ ਪੱਤਰਕਾਰੀ ਦੇ ਉੱਤੇ ਕਿ ਜਿਹਨੂੰ ਪੰਜਾਬ ਦੇ ਵਿੱਚ ਈਸਾਈ ਭਾਈਚਾਰਾ ਮਦਦ ਕਰਦਾ ਹੀ ਨਹੀਂ ਦਿਖਿਆ। ਤੁਸੀਂ ਇੱਕ ਤਰਫਾ ਬਿਆਨ ਹਮੇਸ਼ਾ ਲਾਇਆ, ਹਮੇਸ਼ਾ ਈਸਾਈ ਭਾਈਚਾਰੇ ਨੂੰ ਤੁਸੀਂ ਨਿੰਦਿਆ, ਪਰ ਫਿਰ ਵੀ ਈਸਾਈ ਭਾਈਚਾਰਾ ਖੁੱਲ੍ਹੇ ਦਿਲ ਦੇ ਨਾਲ ਉਹਨਾਂ ਪੀੜਤਾਂ ਦੀ, ਉਹਨਾਂ ਮਜਲੂਮਾਂ ਦੀ, ਉਹਨਾਂ ਲੋਕਾਂ ਦੀ ਸਾਰ ਲੈਂਦਾ ਆਇਆ। ਜੋ ਸਾਨੂੰ ਸਾਡੀ ਪਵਿੱਤਰ ਬਾਈਬਲ ਨੇ ਸਿਖਾਇਆ, ਅਸੀਂ ਉਹਦੇ ਤੇ ਪਹਿਰਾ ਦਿੰਦੇ ਹਾਂ। ਆ ਜਿਹੜੀ ਤੂੰ ਸ਼ਬਦਾਵਲੀ ਵਰਤ ਰਿਹਾ, ਗਾਲਾਂ ਕੱਢ ਰਿਹਾ, ਤੇਰੇ ਨਾਲੋਂ ਵੱਧ ਗਾਲਾਂ ਆਉਂਦੀਆਂ ਨੇ ਸਾਨੂੰ, ਪਰ ਸਾਨੂੰ ਸਾਡੀ ਮਰਿਆਦਾ ਦਾ ਪਤਾ ਹੈ ਕਿ ਅਸੀਂ ਕਿਹੜੀ ਮਰਿਆਦਾ ਦੇ ਵਿੱਚ ਰਹਿ ਕੇ ਕੀ ਗੱਲ ਕਰਨੀ ਹੈ। ਸੋ ਤੂੰ ਇੰਨੇ ਜੋਗਾ ਹੈ ਨਹੀਂ ਕਿ ਤੈਨੂੰ ਅਸੀਂ ਬਿਆਨ ਦਈਏ ਜਾਂ ਤੈਨੂੰ ਜਵਾਬ ਦਈਏ। ਤੂੰ ਹੈ ਹੀ ਪਤਾ ਨਹੀਂ ਪਤਾ।